ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਮੈਂ ਆਈ ਹੋਈ ਸੀਗੀ ਪਿੰਡ, ਪੇਕੇ ਘਰ ਦਾ ਇਹ ਬਸ ਸਾਡਾ ਜਿਹੜਾ ਹੈਗਾ ਲਾਸਟ ਵਲੌਗ ਹੀ ਹੈ, ਕਿਉਂਕਿ ਅੱਜ ਅਸੀਂ ਜਾਣਾ ਆ। ਅੱਜ ਅਸੀਂ ਜਾਂਦੇ ਹਾਂ, ਨੌ ਦਿਨ ਹੋ ਗਏ ਜੀ ਵਿਆਹ ਹੋਏ ਨੂੰ ਭਰਾ ਦਾ, ਤੇ ਕੱਲ੍ਹ ਭਰਜਾਈ ਆ ਗਈ ਤੇ ਹੁਣ ਆਪਦਾ ਸਾਂਭਣਗੇ ਘਰ ਬਾਰ। ਹੁਣ ਮੈਂ ਜਾਣਾ ਆ ਤੇ ਭੂਆ ਜੀ ਵੀ ਜਾਣਗੇ ਅੱਜ ਮੇਰੇ ਨਾਲ ਹੀ, ਇਹਨਾਂ ਨੂੰ ਅਸੀਂ ਛੱਡ ਕੇ ਜਾਵਾਂਗੇ ਰਸਤੇ 'ਚ, ਤੇ ਫਿਰ ਅੱਗੇ ਨਾਲ ਹੀ ਸਾਡਾ ਪਿੰਡ ਹੈ। ਹੁਣ ਅਸੀਂ ਰੋਟੀ ਟੁੱਕ ਦਾ ਨਿਬੜ ਗਿਆ, ਸਵੇਰੇ ਕੰਮ ਕਾਰ ਸਾਰੇ ਨਿਬੜ ਗਏ। ਪਿੱਛੇ ਮੰਜੇ 'ਤੇ ਦੇਖੋ ਸਾਰਾ ਸਮਾਨ ਧਰੀ ਬੈਠੇ ਆ ਤੇ ਕੱਢ ਕੇ ਆਪਦਾ ਸਮਾਨ ਵਗੈਰਾ ਪੈਕ ਕਰ ਲਿਆ। ਹੁਣ ਅਸੀਂ ਚਾਹ ਪੀਂਦੇ ਹਾਂ ਇੱਥੇ, ਚਾਹ ਪੀ ਕੇ ਚੱਲਦੇ ਹਾਂ। ਠੰਡ ਜਿਹੀ ਹੋਈ ਪਈ ਹੈ ਬਾਹਰ, ਅਸੀਂ ਇੱਥੇ ਦੁਬਾਰਾ ਕੰਬਲਾਂ ਦੇ ਵਿੱਚ ਹੀ ਬੈਠ ਗਏ ਸੀਗੇ, ਕਿਉਂਕਿ ਕੱਲ੍ਹ ਮੀਂਹ ਪਿਆ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀਗਾ। ਕੱਲ੍ਹ ਸਾਰੀ ਦਿਹਾੜੀ ਮੀਂਹ ਨਹੀਂ ਹਟਿਆ, ਅੱਜ ਵੀ ਥੋੜ੍ਹਾ ਥੋੜ੍ਹਾ ਮੀਂਹ ਤਾਂ ਪੈ ਰਿਹਾ ਹੈਗਾ। ਤੇ ਮੈਂ ਇੱਥੇ ਭੂਆ ਜੀ ਨੂੰ ਕਹਿ ਰਹੀ ਸੀ ਕਿ ਮੇਰੇ ਬਿਨਾਂ ਜੀਅ ਲੱਗ ਜੂਗਾ, ਤੇ ਅਸੀਂ ਇੱਕ ਦੂਜੇ ਨੂੰ ਹੱਸਦੇ ਸੀਗੇ, ਕਿਉਂਕਿ ਕਿੰਨੇ ਦਿਨ ਹੋ ਗਏ ਜੀ ਇਕੱਠੇ ਰਹੇ ਹਾਂ ਹੈ ਨਾ, ਤੇ ਵਧੀਆ ਗੱਲਾਂ ਬਾਤਾਂ ਕਰਦੇ ਸੀਗੇ, ਰਲ ਮਿਲ ਕੇ ਗੱਲਾਂ ਬਾਤਾਂ ਕਰਕੇ ਚਲੋ ਹੱਸ ਖੇਡ ਕੇ ਜਿਹੜਾ ਹੈਗਾ ਟਾਈਮ ਪਾਸ ਹੋ ਜਾਂਦਾ ਹੈ ਨਾ। ਇੱਥੇ ਮੈਂ ਗੱਲਾਂ ਕਰਦੀ ਸੀ ਜੀ, ਮੈਂ ਕਿਹਾ ਘਰੇ ਜਾ ਕੇ ਫੇਰ ਟੈਨਸ਼ਨਾਂ 'ਚ ਪੈ ਜਾਣਾ, ਕਿਉਂਕਿ ਦੁਕਾਨਦਾਰੀ 'ਚ ਇੱਦਾਂ ਹੀ ਹੁੰਦਾ ਜੀ, ਕਦੇ ਵੀ ਕਿਸੇ ਦੇ ਕੱਪੜੇ ਦੇਣੇ ਆ ਤਿਆਰ ਕਰਕੇ ਹੈ ਨਾ, ਜਾਂ ਕਿਸੇ ਦਾ ਮੇਕਅੱਪਾਂ ਲਈ ਬੁਕਿੰਗ ਆਈਆਂ ਹੋਈਆਂ ਨੇ, ਉਹ ਵੀ ਟਾਈਮ 'ਤੇ ਉੱਠਣਾ, ਇਹਦੇ ਕਰਕੇ ਥੋੜ੍ਹਾ ਜਿਹਾ ਲੱਗਦਾ ਹੁੰਦਾ। ਇੱਥੇ ਜਿਹੜਾ ਹੈਗਾ ਮਾਇੰਡ ਫਰੀ ਸੀਗੇ ਸਾਰੇ। ਤੇ ਲਓ ਜੀ, ਹਰਸ ਅਤੇ ਕੁਲਵਿੰਦਰ ਜੀ ਲੈਣ ਆਏ ਸੀਗੇ ਸਾਨੂੰ, ਹੁਣ ਅਸੀਂ ਜਾ ਰਹੇ ਹਾਂ, ਕਿਉਂਕਿ ਅਸੀਂ ਨੇੜੇ ਨੇੜੇ ਹਾਂ, ਜਦੋਂ ਨੂੰ ਠੀਕ ਹੋ ਕੇ ਬੈਠਦੇ ਹਾਂ ਉਦੋਂ ਨੂੰ ਤਾਂ ਸਾਡਾ ਪਿੰਡ ਆ ਜਾਂਦਾ। ਪਹਿਲਾਂ ਅਸੀਂ ਭੂਆ ਜੀ ਨੂੰ ਛੱਡ ਕੇ ਜਾਵਾਂਗੇ, ਰਸਤੇ 'ਚ ਭੂਆ ਜੀ ਦਾ ਪਿੰਡ ਹੈ, ਨਾਲ ਹੀ ਜਿਹੜਾ ਹੈਗਾ ਸਾਡਾ ਪਿੰਡ ਹੈ ਜੀ, ਕੋਈ ਖਾਸ ਦੂਰ ਨਹੀਂ ਹੈਗਾ, ਨਾਲ ਨਾਲ ਹੀ ਹੈਗੇ ਆ ਆਪਣੇ ਪਿੰਡ।
ਅਸੀਂ ਚੱਲੇ ਹਾਂ ਜੀ ਘਰੇ, ਪਹਿਲਾਂ ਭੂਆ ਜੀ ਨੂੰ ਛੱਡ ਕੇ ਜਾਵਾਂਗੇ। ਭੂਆ ਜੀ ਵੀ ਨਾਲ ਹੀ ਆਏ ਤੇ ਮੈਂ ਥੋੜੇ ਦਿਨ ਪਹਿਲਾਂ, ਮੈਂ ਹਫ਼ਤਾ ਪਹਿਲਾਂ ਆ ਗਈ ਸੀਗੀ। ਇਹ ਬਸ ਜਿੱਦੇ ਪਾਠ ਸੀਗੇ ਆਪਣੇ ਭੋਗ ਸੀਗੇ ਉਸ ਦਿਨ ਆਏ ਸੀਗੇ। ਅੱਜ ਵਿਆਹ ਨੂੰ ਵੀ ਨੌ ਦਿਨ ਹੋ ਗਏ ਭੂਆ, ਨੌ ਦਿਨ ਹੋ ਗਏ। ਸਾਰਿਆਂ ਨਾਲੋਂ ਜਿਹੜੇ ਐਂਡ ਵਾਲੇ ਰਿਸ਼ਤੇਦਾਰ ਤੇ ਅਸੀਂ ਤੇ ਭੂਆ ਭਤੀਜੀ, ਅਸੀਂ ਸਾਰਾ ਕੁਛ ਕਿਉਂਟ ਕੇ ਉਹਨਾਂ ਦਾ ਫਿਰ ਚੱਲੇ ਘਰੇ। ਅੱਜ ਜੀਅ ਨਹੀਂ ਤੀ ਕਰਦਾ ਆਉਣ ਨੂੰ, ਹੁਣ ਉੱਥੇ ਜਾ ਕੇ ਨਹੀਂ ਜੀਅ ਲੱਗਣਾ। ਜੇ ਮੈਂ ਉੱਥੇ ਵਗ ਜਾ ਫਿਰ ਬਸ ਮੈਂ ਫੇਰ ਨਹੀਂ ਕਿਤੇ ਜਾਂਦੀ, ਫਿਰ ਹੋਰ ਘਰ ਛੱਡ ਕੇ ਨਹੀਂ ਜੀਅ ਕਰਦਾ। ਹੁਣ ਘਰ ਛੱਡਿਆ ਹੋਇਆ ਤੀ, ਚਲੋ ਸੂਟ ਵੀ ਕਟਿੰਗ ਕਰੇ ਇੱਥੇ ਇੱਕ ਦੋ ਆਪਦੇ, ਜਿਹੜੇ ਉੱਥੇ ਬਹੁਤ ਜ਼ਿਆਦਾ ਕੱਪੜੇ ਆਏ ਤੇ ਵੈਸੇ ਤਾਂ ਆਪਾਂ ਨੇ ਫੜੇ ਨਹੀਂ ਤੇ ਹਨਾ ਵਿਆਹ ਕਰਕੇ, ਜਿਹੜੇ ਚਲੋ ਪਹਿਲਾਂ ਦੇ ਪਏ ਪੂਏ ਤੇ ਵੀ ਚਲੋ ਲੇਟ ਵਾਲੇ ਤੇ ਉਹ ਕਟਿੰਗ ਕਰਕੇ ਮੈਂ ਨਾਲ ਹੀ ਲੈ ਲਏ। ਹੁਣ ਜਾ ਕੇ ਉੱਥੇ ਸਿਲਾਈ ਕਰ ਲਾਂਗੇ। ਦੋ ਤਿੰਨ ਦਿਨ ਤਾਂ ਜਿਹੜਾ ਹੈਗਾ ਮੇਰੇ ਤੋਂ ਘਰ ਦੇ ਕੰਮ ਹੀ ਸੈੱਟ ਆਉਣਗੇ ਹਨਾ, ਕੱਪੜਾ ਲੀੜਾ ਧੋਣਾ ਹੈਗਾ ਤੇ ਬਾਕੀ ਝਾੜੂ ਪੋਚਾ ਕਰਾਂਗੇ, ਕਿਉਂਕਿ ਮੰਮੀ ਤੋਂ ਵੀ ਇੰਨਾ ਹੁੰਦਾ ਨਹੀਂ ਹੈਗਾ, ਉਹ ਤਾਂ ਕਰੀ ਜਾਂਦੇ। ਤੇ ਚਲੋ ਹਰਸ਼ ਏਦਾਂ ਕਹਿੰਦੀ ਸੀ ਮੈਂ ਗੋਲ ਪੋਰਚ ਦੇਖ।
ਚਲ ਕੋਈ ਨੀ, ਪੂਰੇ ਕੇ ਜਿਉਂਦੇ ਬਾਦੇ ਨੇ ਵਧੀਆ ਬਹੂ।
ਬਹੁਤ ਵਧੀਆ। ਫਿਰ ਦੇਖ ਆਈ ਹੁਣ ਉਹਦੀ ਕੀ ਲੱਗੀ, ਇਹਦੀ ਕੀ ਲੱਗੀ, ਇਹਦੀ ਕੀ ਲੱਗੀ?
ਜਾਊਂਗਾ ਤੁਸੀਂ। ਤੈਨੂੰ ਨਹੀਂ ਪਤਾ ਲੱਗਦਾ ਕੀ ਲੱਗੀ।
ਲੈ ਜਾ, ਕਹੀਂ ਜਾਨ ਨਹੀਂ ਲੈ ਕੇ ਗਏ, ਲੜਦੀ ਹੈ ਕਹਿੰਦੀ ਪ੍ਰਾਹੁਣੇ ਨੂੰ।
ਉਹ ਜੋ ਮੈਂ ਤਾਂ ਹੁਣ ਮੈਂ ਤੁਹਾਡੇ ਨਾਲ ਕੀ ਲੜਾਂ, ਜੱਗੇ ਨਾਲ ਲੜੂੰਗਾ। ਉਹ ਕਹਿੰਦੀ ਅੱਜ ਨਹੀਂ ਲੈ ਕੇ ਜਾਊ।
ਮੈਂ ਜਾਨ ਫਿਰ ਤੂੰ ਨਹੀਂ ਗਿਆ, ਕਹਿੰਦੀ ਜਾਨ ਨਹੀਂ ਲੈ ਕੇ ਜਾ ਮੇਰੇ ਪ੍ਰਾਹੁਣੇ ਨੂੰ, ਭੂਆ ਕਹਿੰਦੀ।
ਤੁਹਾਡੇ ਨਾਲ ਕੀ ਲੜਾਂ, ਹੁੰਦਾ ਆ ਲਗਾ ਸਾਲਿਆਂ ਨਾਲ ਲੜ ਪਏ। ਉਹ ਕਹਿੰਦੀ ਇੱਥੇ ਫੇਰ ਨਾ ਆਏ ਭਾਜੀ,
ਅੱਜ ਫਿਰ ਤੁਸੀਂ ਘਰ ਦੇ ਇਹ ਪ੍ਰਾਹੁਣੇ ਛੱਡ ਦਿਓ, ਕੱਲ ਨੂੰ ਮੈਨੂੰ ਛੱਡੋਗੇ।
ਭਾ- ਭਾ- ਭਾਜੀ ਫੇਰ ਨਾ ਆਏ, ਭਾਜੀ ਫੇਰ ਨਾ ਆਏ, ਸੁਣ ਤਾਂ ਭਾਜੀ ਫੇਰ ਨਾ ਆਏ ਨਾ।
ਮੈਂ ਤੇਰੇ ਨਾਲ ਆ ਫੱਫੜਾ ਇਹ ਗੱਲ 'ਚ।
ਉਹ ਕਹਿੰਦੇ ਤੂੰ ਤਾਂ ਪ੍ਰਾਹੁਣਾ ਘਰੇ ਬੈਠਾ ਨਾ, ਉਹਦਾ ਉੱਥੇ ਨਹੀਂ ਕਹਿੰਦੀ ਭੂਆ।
ਹੂੰ
ਲੈ ਪ੍ਰਾਹੁਣਾ ਕਹਿੰਦਾ ਸਾਂਭ ਭਾਲ ਦੇ, ਸਾਂਭ ਤਾਂ ਹੁਣ ਪਵਾਈ ਇਹਨੇ।
ਕਹਿੰਦੇ ਨਹੀਂ ਚੱਲ ਕੋਈ ਨਹੀਂ, ਬਸਾਂ ਤਾਂ ਆਪਾਂ ਕਹਿੰਦਾ ਇੱਥੇ ਕੁੜੀਆਂ ਕਹਿੰਦੀਆਂ ਇੱਥੇ ਆ ਕੇ ਮੈਨੂੰ ਕਹਿੰਦੀ ਪ੍ਰਾਹੁਣਾ ਕਹਿੰਦੀ ਘਰੇ ਬੈਠਾ। ਜੁੱਤੀ ਵੀ ਵੀਰਾ ਕੱਢਵੀਂ ਵੀਰਾ ਉੱਤੇ ਸੋਨੇ ਦੀ ਵੇਤਾ, ਚੁੱਕ ਚੁੱਕ ਦੇਖਣ ਸਾਲੀਆਂ ਕੋਈ ਲੁਕ ਲੁਕ ਦੇਖੇ ਵੇ ਵੀਰਨ ਮੇਰੇ ਆਵੇ ਨਾਲ।
ਲਓ ਜੀ, ਇਹ ਹੈਗਾ ਤੀ ਮੇਰੇ ਭੂਆ ਜੀ ਕਾ ਘਰ। ਆਪਾਂ ਇੱਥੇ ਭੂਆ ਜੀ ਨੂੰ ਛੱਡਤਾ, ਹੁਣ ਬਸ ਬਿੰਦ ਝੱਟ ਬੈਠਦੇ ਆ, ਫਿਰ ਆਪਾਂ ਵੀ ਚੱਲਦੇ ਆ। ਫੁੱਫੜ ਜੀ ਨੇ ਤੁਹਾਨੂੰ ਗੀਤ ਸੁਣਾਇਆ, ਬਹੁਤ ਵਧੀਆ। ਫੁੱਫੜ ਜੀ ਬਹੁਤ ਜ਼ਿਆਦਾ ਗੀਤ ਵਗੈਰਾ ਜਾਣਦੇ ਆ, ਫਿਰ ਵੀ ਕਦੇ ਟਾਈਮ ਮਿਲਿਆ ਸੁਣਾਵਾਂਗੇ। ਪਹਿਲਾਂ ਵੀ ਆਪਾਂ ਬਲੌਗ ਦੇ ਵਿੱਚ ਪਾਇਆ ਸੀਗਾ ਇਹਨਾਂ ਇਹਨਾਂ ਦਾ ਗੀਤ, ਬਹੁਤ ਜਾਣਿਆਂ ਨੇ ਪਸੰਦ ਕਰਿਆ, ਬਹੁਤ ਜ਼ਿਆਦਾ ਕਮੈਂਟ ਆਏ। ਜਦੋਂ ਪਹਿਲਾਂ ਆਪਾਂ ਭੂਆ ਜੀ ਦੇ ਪੋਤੇ ਦਾ ਵਿਆਹ ਆਏ ਸੀਗੇ, ਦੂਜੇ ਵੀਰੇ ਦੇ ਮੁੰਡੇ ਦਾ, ਉੱਧਰ ਇੱਕ ਭੂਆ ਜੀ ਦਾ ਬੇਟਾ ਪਿੰਡ ਦੇ ਵਿੱਚ ਰਹਿੰਦਾ ਆ, ਤੇ ਉਦੋਂ ਵੀ ਫੁੱਫੜ ਜੀ ਦਾ ਗੀਤ ਗਾ ਸੁਣਾਇਆ ਸੀਗਾ। ਇੱਥੇ ਹਰਸ ਨਾਲ ਗੱਲਾਂ ਕਰ ਰਹੇ ਤੇ ਫੁੱਫੜ ਜੀ।
ਮੈਂ ਆੜੀਆ ਮੈਂ ਦੇਖਿਆ, ਮੈਂ ਦਸਵੀਂ ਪੜ੍ਹ ਗਿਆ ਨਾ ਗਿਆ, ਬਾਰ੍ਹਵੀਂ ਕਰ ਗਿਆ। ਇਹ ਨਿੱਕਾ ਜਿਹਾ ਹੁੰਦਾ ਮੇਰੀਆਂ ਗੱਲਾਂ ਯਾਦ ਨੇ, ਹੁਣ ਭੁੱਲ ਗਿਆ ਉਹ।
ਤੈਨੂੰ ਤਾਂ ਬਾਹਲਾ ਯਾਦ ਕਰਦਾ ਫੱਫੜਾ ਇਹ।
ਮੈਂ ਵੀ ਕਰਦਾ ਨਿੱਕਾ ਜਿਹਾ, ਕਹਿੰਦਾ ਆਪਾਂ ਆ ਚੱਲੀਏ, ਕਹਿੰਦਾ ਨਾ ਇਹਨਾਂ ਘਰ ਕੋਈ ਲੁੱਟ ਕੇ ਲੈ ਜੀ।
ਚੰਗਾ,
ਨਿੱਕਾ ਜਿਹਾ ਹੁੰਦਾ ਮੇਰੀ ਗੱਲ ਯਾਦ ਆ, ਬਹੁਤ ਕਰਦਾ ਹੁੰਦਾ ਸੀ।
ਹਾਂ ਸਹੀ ਗੱਲ।
ਮੈਂ ਇਹ ਕੁਛ ਨਹੀਂ ਹੁੰਦਾ, ਨਹੀਂ ਇਹ ਬਾਹਰ ਖੁੱਲ੍ਹਾ ਇੰਨਾ ਰੱਖਦਾ, ਕੋਈ ਲੁੱਟ ਕੇ ਲੈ ਜੀ ਇਹਨਾਂ ਦਾ। ਮੇਰੇ ਨਾਲ ਉੱਥੇ ਆ ਜਾਂਦਾ ਸੀ ਉਹਦੇ ਉਹਦੇ ਤੇ
ਜਦ ਦੀਵਾਨ ਲੱਗੇ ਪਏ ਤੇ ਉਦੋਂ ਕਿਹਾ ਹੋਇਆ ਸੀ ਤੂੰ ਹਨਾ?
ਹਾਂ ਜਾਂਦਾ ਹੁੰਦਾ ਸੀ ਮੈਂ ਦੀਵਾਨ ਦੋ ਦੋ ਦਿਨ ਰਹਿ ਕੇ ਆਇਆ।
ਹਾਂ।
ਨਹੀਂ ਉੱਥੇ ਹੁੰਦਾ ਸੀ, ਨਿੱਕਾ ਜਿਹਾ ਹੁੰਦਾ ਬਾਹਲਾ ਹੀ। ਇਹ ਗੱਲਾਂ ਭੁੱਲ ਗਿਆ ਮੈਂ, ਤੂੰ ਯਾਦ ਨਹੀਂ ਮਾੜੀ ਮੋਟੀ।
ਯਾਦ ਆ ਥੋੜਾ ਥੋੜਾ ਵੀਰੇ, ਯਾਦ ਆ।
ਹਾਂ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ। ਦੇਖੋ ਮੀਂਹ ਨਾਲ ਗੱਡੀ ਸਾਰੀ ਜਿਹੜੀ ਹੈਗੀ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ, ਬਹੁਤ ਜਾ ਕੇ ਧੋਵਾਂਗੇ ਗੱਡੀ।
ਹੁਣ ਆਪਾਂ ਚੱਲਦੇ ਹਾਂ, ਕਿਉਂਕਿ ਟਾਈਮ ਨਾਲ ਜਾ ਕੇ ਚਲੋ ਥੋੜ੍ਹੇ ਘਣੇ ਕੱਪੜੇ ਲੀੜੇ ਧੋ ਲਾਂਗੇ, ਕੋਈ ਕੱਪੜੇ ਲੀੜੇ ਸਾਂਭ ਦਾਂਗੇ ਹੈ ਨਾ, ਕਿਉਂਕਿ ਬਹੁਤ ਦਿਨ ਹੋ ਗਏ ਜੀ ਘਰ ਛੱਡੇ ਨੂੰ, ਪਹਿਲਾਂ ਤੋਂ ਹੀ ਫਿਰਦੇ ਹਾਂ। ਹੁਣ ਜਾ ਕੇ ਕੋਈ ਕੰਮ ਧੰਦਾ ਕਰਦੇ ਹਾਂ। ਇੱਥੇ ਇਹ ਮੇਰਾ ਵੀਰਾ ਅਤੇ ਭਾਬੀ, ਭੂਆ ਜੀ ਧੁੱਪੇ ਬੈਠ ਗਏ। ਹੁਣ ਆਪਾਂ ਚੱਲਦੇ ਹਾਂ, ਕਿਉਂਕਿ ਅਸੀਂ ਨੇੜੇ ਨੇੜੇ ਹਾਂ, ਮੇਰਾ ਤਾਂ ਜਲਦੀ ਗੇੜਾ ਲੱਗ ਹੀ ਜਾਂਦਾ ਬਿਨਾਂ ਕੰਮ ਮਤਲਬ ਜੇ ਤੋਂ ਕਦੇ ਆਈ ਨਹੀਂ ਜੀ। ਵੈਸੇ ਤਾਂ ਮੈਂ ਵੈਸੇ ਜਦੋਂ ਮੈਂ ਸੂਟ ਵਰਕ ਕਰਾਉਣ ਜਾਂਦੀ ਹਾਂ, ਮਲੇਰਕੋਟਲੇ ਜਾਂਦੀ ਹਾਂ ਤਾਂ ਵੀ ਵਿੱਚ ਦੀ ਲੰਘਦੀ ਹਾਂ, ਧੂਰੀ ਨੂੰ ਜਾਂਦੀ ਹਾਂ ਤਾਂ ਵੀ ਵਿੱਚ ਦੀ ਲੰਘਦੀ ਹਾਂ ਜੀ। ਚਲੋ ਅੱਜ ਟਾਈਮ ਹੈਗਾ ਸੀਗਾ, ਖੜ੍ਹ ਗਏ, ਕਿਉਂਕਿ ਜਦੋਂ ਜਲਦੀ ਜਲਦੀ 'ਚ ਹੁੰਦੇ ਹਾਂ ਉਦੋਂ ਨਹੀਂ ਖੜ੍ਹਿਆ ਜਾਂਦਾ। ਲਓ ਜੀ, ਹੁਣ ਆਪਾਂ ਆ ਗਏ ਹਾਂ ਘਰੇ। ਘਰੇ ਆਉਣੇ ਆ, ਉੱਧਰ ਦੀ ਬਾਪੂ ਜੀ ਖੋਲ੍ਹਦੇ ਆ ਗੇਟ। ਘਰੇ ਪਹੁੰਚ ਗਏ, ਕਿੰਨੇ ਦਿਨ ਹੋ ਗਏ ਘਰ ਛੱਡੇ ਨੂੰ। ਜਿਹੜਾ ਹੈਗਾ ਮੈਂ ਤਾਂ ਕਾਫੀ ਦਿਨ ਪਹਿਲਾਂ ਹੀ ਪਹਿਲਾਂ ਵੀ ਬਾਗੀ ਸੀਗੀ, ਅਤੇ ਕਿਉਂਕਿ ਵਿੱਚ ਦੀ ਆ ਜਾਂਦੀ ਤੀ ਜ਼ਰੂਰ। ਦੁਕਾਨਦਾਰੀ ਸਾਡੀ ਨੂੰ ਬਹੁਤ ਦਿਨ ਹੋ ਗਏ ਨੇ। ਹੁਣ ਆਪਾਂ ਆ ਗਏ ਹਾਂ ਜੀ ਘਰੇ, ਸਮਾਨ ਲਾਹੁੰਦੇ ਹਾਂ ਆਪਦਾ, ਫਿਰ ਮਿਲਦੇ ਹਾਂ ਆਪਾਂ। ਲਓ ਜੀ, ਹੁਣ ਟਾਈਮ ਹੈਗਾ ਸ਼ਾਮ ਦਾ, ਦੁਪਹਿਰ ਤੋਂ ਬਾਅਦ ਦਾ। ਆ ਗਏ ਸੀਗੇ ਆਪਾਂ ਟਾਈਮ ਨਾਲ ਹੀ ਘਰੇ, ਚਾਹ ਪਾਣੀ ਪੀ ਲਿਆ, ਕੱਪੜਾ ਲੀੜਾ ਸਾਰਾ ਲਾਹ ਲਿਆ ਗੱਡੀ ਦੇ ਵਿੱਚੋਂ। ਹੁਣ ਹਰਸ ਗੱਡੀ ਧੋ ਰਿਹਾ, ਕਹਿੰਦੇ ਗੱਡੀ ਧੋ ਕੇ ਲਾ ਦਿੰਦੇ ਹਾਂ। ਟਰੈਕਟਰ ਵੀ ਲਿਬੜਿਆ ਖੜ੍ਹਾ ਸੀਗਾ, ਅਤੇ ਕਿਉਂਕਿ ਮੀਂਹ 'ਚ ਮੀਂਹ ਆ ਗਿਆ ਕੱਲ੍ਹ ਵੀ ਕਿਤੇ ਵਗ ਗਏ ਟਰੈਕਟਰ 'ਤੇ, ਟਰੈਕਟਰ ਸਾਰਾ ਖਰਾਬ ਹੋਇਆ ਪਿਆ ਸੀਗਾ। ਨਾਲੇ ਟਰੈਕਟਰ ਧੋ ਦੇਣਗੇ, ਨਾਲੇ ਹੁਣ ਗੱਡੀ ਧੋ ਦਾਂਗੇ। ਮੈਂ ਕੱਪੜੇ ਵੀ ਧੋਤੇ ਸੀਗੇ ਆ ਕੇ, ਚਲੋ ਜਿੰਨੇ ਕੁ ਨਾਲ ਹੁੰਦੇ ਸਾਂਭੇ ਜਾਣਗੇ। ਉਹ ਦੇਖੋ ਕੱਪੜੇ ਥੋੜ੍ਹੇ ਥੋੜ੍ਹੇ ਕਰਕੇ ਰੋਜ਼ ਧੋ ਦਿਆ ਕਰਾਂਗੇ ਜੀ, ਇਕੱਠੇ ਫਿਰ ਧੋਣੇ ਵੀ ਔਖੇ ਆ, ਬਹੁਤ ਜ਼ਿਆਦਾ ਔਖੇ ਹੋ ਜਾਂਦੇ ਨੇ। ਨਾਲੇ ਵਿਹੜਾ ਵਗੈਰਾ ਧੋ ਦਾਂਗੇ ਹੁਣ, ਕਿਉਂਕਿ ਵਿਹੜਾ ਵੀ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਸੀਗਾ। ਅਤੇ ਨਾਲੇ ਮੈਂ ਹੁਣ ਕੱਪੜਿਆਂ ਦੀਆਂ ਤਹਿਆਂ ਲਾ ਦੂੰ ਨਾਲ ਦੀ ਨਾਲ। ਧੁੱਪ ਅੱਜ ਬਹੁਤ ਵਧੀਆ ਸੀਗੀ, ਅੱਜ ਧੁੱਪ ਵਧੀਆ ਸੀਗੀ, ਨਾਲ ਦੀ ਨਾਲ ਜਿਹੜੇ ਹੈਗੇ ਕੱਪੜੇ ਸੁੱਕੀ ਜਾਣਗੇ, ਕਿਉਂਕਿ ਹੌਲੀ ਹੌਲੀ ਕਰਕੇ ਸਾਰੇ ਧੋ ਦਾਂਗੇ। ਇੱਕ ਦਿਨ ਜਿਹੜਾ ਹੈਗਾ ਧੋਣੇ ਔਖੇ ਹੋ ਜਾਂਦੇ ਨੇ ਜੀ, ਜਦੋਂ ਹੌਲੀ ਹੌਲੀ ਕਰਕੇ ਆਪਣੇ ਸਾਰੇ ਕੰਮ ਨਿਬੜ ਜਾਂਦੇ ਨੇ। ਨਾਲੇ ਗੱਡੀ ਧੋ ਕੇ ਲਾ ਦਾਂਗੇ, ਨਾਲੇ ਟਰੈਕਟਰ ਧੋ ਦਾਂਗੇ। ਬਾਹਰੇ ਤਾਂ ਜਿਹੜੇ ਹੈਗੇ ਸੰਦ ਖਰਾਬ ਹੀ ਹੋਈ ਜਾਂਦੇ ਨੇ, ਹਜੇ ਸਾਡੇ ਮਸ਼ੀਨਰੀ ਵਾਸਤੇ, ਸੰਦਾਂ ਵਾਸਤੇ ਸ਼ੈੱਡ ਪਾਉਣ ਵਾਲਾ ਹੈ। ਚਲੋ ਟਰੈਕਟਰ ਤਾਂ ਪੋਰਚ 'ਚ ਵੀ ਲਾ ਦਿੰਦੇ ਹਾਂ, ਹੁਣ ਗੱਡੀ ਹਜੇ ਬਾਹਰ ਹੀ ਖੜ੍ਹਾਉਂਦੇ ਹਾਂ, ਫਿਰ ਦੇਖਦੇ ਹਾਂ ਜਦੋਂ ਕਿਤੇ ਮਿਸਤਰੀ ਲੱਗਿਆ ਹੈ ਨਾ, ਇਹ ਵੀ ਪਰਮਾਤਮਾ ਪਵਾਊਗਾ ਪਾਵਾਂਗੇ, ਫਿਰ ਪੋਰਚ ਵੀ ਪਾ ਦਾਂਗੇ। ਚਲੋ ਫਿਰ ਸੰਦ ਅੰਦਰ ਖੜ੍ਹਨ ਲੱਗ ਜਾਂਦੇ ਨੇ ਜੀ, ਕਿਉਂਕਿ ਹੁਣ ਧੁੱਪਾਂ ਬਹੁਤ ਜ਼ਿਆਦਾ ਪਿਆ ਕਰਨਗੀਆਂ। ਟਰੈਕਟਰ ਤਾਂ ਧੋਤਾ ਦੇਖੋ ਇਸ ਤਰ੍ਹਾਂ ਖੜ੍ਹਾਤਾ ਧੋ ਕੇ, ਅਤੇ ਹੁਣ ਗੱਡੀ ਵੀ ਧੋ ਦਾਂਗੇ, ਫਿਰ ਅੰਦਰ ਲਾ ਦਾਂਗੇ ਟਰੈਕਟਰ ਨੂੰ। ਉਹਦੇ ਟਰਾਲੀ ਨੂੰ ਸਾਰੀ ਨੂੰ ਜਰ ਪੈ ਗਈ, ਟਰੈਕਟਰ ਤਾਂ ਹਜੇ ਅਸੀਂ ਢੱਕ ਵੀ ਦਿੰਦੇ ਹਾਂ, ਟਰਾਲੀ ਸਾਰੀ ਨੂੰ ਜਰ ਪੈ ਗਈ, ਜਰ ਨਹੀਂ ਸੜਦੀ ਹੈ ਨਾ ਸੰਦ ਨੂੰ।
ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਉਹ ਦੇਖੋ, ਟਰੈਕਟਰ ਆਪਾਂ ਨੇ ਅੰਦਰ ਲਾਤਾ ਧੋ ਕੇ, ਗੱਡੀ ਇੱਥੇ ਲਾਤੀ। ਜਦੋਂ ਸੁੱਕ ਗਈ, ਪਾਣੀ ਜਾਂ ਨੁੱਚੜ ਗਿਆ, ਉੱਤੇ ਕਵਰ ਪਾ ਦਾਂਗੇ। ਚਲੋ ਜੀ, ਇੱਥੇ ਆਪਾਂ ਵੀਡੀਓ the and ਵੀ ਕਰਦੇ ਹਾਂ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।